ਦੇ ਪੰਜਾਬ ਦੇ ਸੰਗਰਸ਼ੀ ਜੋਧਿਆਂ ਸਾਡੇ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਅਤੀਮਾਨ ਆਜ ਛੇਕਟੇ ਕਰਨ ਵਾਲੇ ਸੰਗੀ ਸਾਥੀਆਂ ਦੀ ਅਗਵਾਈ ਵਿੱਚ ਚੱਲਣ ਵਾਲੇ ਵਾਰਸ ਪੰਜਾਬ ਦੇ ਅਕਾਲੀ ਦਲ ਮਹਾਰਾਜ ਪੰਜਾਬ ਦੇ ਪਾਰਟੀ ਦੇ ਮੈਂਬਰ ਬਣੇ ਅੱਜ ਇੱਥੇ ਹਜ਼ਾਰਾਂ ਦਾ ਕੱਢ ਦੇ ਕੇ ਸੰਗਿਆ ਜੀ ਨਾਲ ਬੇਨਤੀ ਕਰਦਾ ਹੈ ਇਸ ਸਟੇਜ ਤੇ ਬੈਠੇ ਹੋਏ ਅਹੁਦੇਦਾਰਾਂ ਤੇ ਆਗੂਆਂ ਨੂੰ ਬੇਨਤੀ ਕਰਦਾ ਹੈ ਕਿ ਅੱਜ ਆਪਾਂ ਇੱਕ ਤਹਲੀਆ ਕਰੀਏ ਅੱਜ ਆਗੂ ਸਹਿਬਾਨ ਇੱਕ ਮਤਾ ਪਾਸ ਕਰ ਲੈ ਜੋ ਜਿੱਤੋ ਜਾਂ ਸਾਈਵਤ ਸਰਕਾਰ ਬਣੂਗੀ ਕਾਲੀ ਦਲ ਵਾਰਿਸ ਪੰਜਾਬ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਐਨਪੀ ਪਾਰਟੀ ਆਮਰੇ ਪਾਸੇ ਸਭ ਕੀ ਅੱਜ ਬੜੀਆਂ ਮੁਸੀਬਤਾਂ ਨੇ ਬੜਾ ਤੁਸੀਂ ਦੇਖੋ ਅੱਜ ਆਮ ਆਦਮੀ ਪਾਰਟੀ ਵਾਲੇ ਨੇ ਜਿਹੜਾ ਕੋਈ ਦਿੱਲੀ ਦਾ ਪਤਾ ਉਹਨੂੰ ਇੱਥੇ ਕਜਾਜ ਫਿੱਟ ਕਰੀ ਜਾਂਦੇ ਅਸ ਸੋਵੀਏ ਤੇ ਕੇਜਰੀ ਨਾਲ ਦੇ ਨੀਂ ਪੱਥਰ ਤੇ ਨਾਂ ਰੂਫੇ ਚਾੜੇ ਨੇ ਪੂਰਬ ਦਾ ਬੰਦਾ ਅੱਜ ਭਾਰਾ ਪੈ ਚੁੱਕਿਆ ਪੰਜਾਬ ਦੇ ਉੱਪਰ ਇੱਥੇ ਪੂਰਬੀਏ ਦਾ ਅਵਾਸ ਹੋ ਰਿਹਾ ਹੈ ਪੰਜਾਬ ਦਾ ਉਜਾੜਾ ਹੋ ਰਿਹਾ ਹੈ ਜਿਹੜੀ ਸਾਡੀ ਪੰਜਾਬੀ ਕੌਮ ਆ ਕੱਟ ਦਿੱਤੀ ਹੁੰਦੀ ਜਾ ਰਹੀ ਹੈ ਜੀ ਬੜੀ ਤੁਸੀਂ ਦੇਖੋ ਅੱਜ ਇੱਥੇ ਅਸਰ ਸ਼ਾਇਦ ਵਿੱਚ ਪੰਜਾਬ ਦਾ ਬੰਦਾ ਕੋਈ ਬੜੇ ਦਿਨੋਂ ਕੋਲ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਐਮ ਐਲ ਏ ਐਮ ਪੀ ਵੀ ਜਿਹੜੇ ਪਾਰ ਦੇ ਪੂਰਬੀਏ ਦਰਿਆ ਕਰਨਗੇ ਪਾਈ ਆਪਣੇ ਪਾਰਸਾਨੀ ਨੇ ਕੋਈ ਹਵਾਈ ਗੱਲ ਨਹੀਂ ਸੀ ਕੀਤੀਆ ਜਿਹੜੇ ਗੱਲ ਕੀਤੀ ਉਹ ਕਹਿ ਕੇ ਦਿਖਾਈ ਜਿਹੜੇ ਨੌਜਵਾਨ ਪਰਵਾਸ ਕਰਦੇ ਨੇ ਜੋ ਪੰਜਾਬ ਦੇ ਮਿੱਤਰੋ ਉਹਨਾਂ ਨੂੰ ਦੱਸਿਆ ਨਹੀਂ ਮੈਂ ਦੁਬਈ ਦੇ 14 ਕਰੋੜ ਦਾ ਕਾਰੋਬਾਰ ਛੱਡ ਕੇ ਪੰਜਾਬ ਆਇਆ ਤੁਸੀਂ ਵਾਪਸ ਕਰੋ ਨਸ਼ਿਆਂ ਦਾ ਜਿਹੜਾ ਪਰਕੋਪ ਚੱਲ ਰਿਹਾ ਕੋਈ ਕਿਤਾਬ ਲਿਖੀਆਂ ਗੱਲਾਂ ਨਹੀਂ ਕੀਤੀਆ ਸੰਗਤ ਜੀ ਇੰਤਰੀ ਮੈਂਟ ਕਰਕੇ ਦਿਖਾਈਆ ਕਾਸਾ ਕਹੀ ਚਾਈ ਸਮਾਜ ਦੇ ਲੈ ਚਲਾ ਸੰਗਤ ਜੀ ਜਿਹੜਾ ਅੱਜ ਸਾਡੀ ਐਸੀ ਬਾਤ ਕਰਨਾ ਮੈਂ ਲੱਭ ਨਹੀਂ ਸੀ ਬਸ ਨਾ ਚਾਹੁੰਦਾ ਇਹ ਜਿਹੜਾ ਬਾਤ ਕਰਾ ਇਹਨਾਂ ਨੇ ਵੀ ਆਪ ਸਟੇਟ ਲਾਈ ਲੈ ਇਹ ਉਹ ਬੰਦੇ ਨੇ ਜਿਹੜੇ ਇਸ ਤਰੀਕੇ ਨਾਲ ਜਨਦਾਤ ਨੂੰ ਬਦਲ ਦੇਣੇ ਜਿਵੇਂ ਕੋਈ ਆ ਕੇ ਬਸਰ ਬਦਲਦਾ ਨਾ ਕੋਈ ਚੱਤਰ ਬਦਲਦਾ ਸਵੇਰੇ ਕੋਈ ਜਨਦਾਤ ਹੋਰ ਹੁੰਦਾ ਹੈ ਸ਼ਾਮਾਂ ਨੂੰ ਕੋਈ ਜਨਦਾਤ ਹੋਰ ਹੁੰਦਾ ਹੈ ਜਿਹੜੀ ਲੈਗੇਸੀ ਸੀ ਅਕਾਲੀ ਫੂਲਾ ਸਿੰਘ ਜੀ ਦੀ ਬਾਬਾ ਹਨੂਮਾਨ ਸਿੰਘ ਜੀ ਦੀ ਉਹਨਾਂ ਨੇ ਤਿਆਰ ਕਰਕੇ ਰੱਖ ਦਿੱਤਾ ਇਹ ਉਹੀ ਪਾਦੰਤਰ ਹੈ ਜਿਨ੍ਹਾਂ ਨੇ ਸੰਗਠਿਤ ਕੀਤੀ ਸੀ ਲੇਖੇ ਬੈਠੇ ਹੋ 15 ਅਕਤੂਬਰ 2015 ਨੂੰ ਆਈ ਸੰਗਤਾਂ ਫੈੜਕਲਾ ਦੇ ਕੋਟਪੂਰੇ ਚ ਬੈਠੀਆਂ ਸੀ ਜਿੱਥੇ ਉਹਨਾਂ ਦੀਆਂ ਸੀਨੀਅਰ ਸੇਖੀਤੇ ਸੀ ਆਪਣੀ ਪਾਰਟੀ ਦੇ ਨਾਲ ਵੀ ਆਪਣਾ ਬਦਲਾਏ ਤੋਂ ਮੁੰਡਾ ਚੜਿਆ ਅਜੀਤ ਸਿੰਘ ਇੱਥੇ ਵੀ ਹੋਵੇਗਾ ਉਹਨੇ ਫਾਕ ਵਿੱਚ ਗੋਲੇ ਮਾਰੀ ਸੀ ਇੰਨਾ ਸੈਣੀ ਬਣਾ ਲਏ ਇੰਨਾ ਬਾਦਲ ਕਰੇ ਇਹ ਬੰਨਿਆ ਜਲਾ ਹੋਰ ਸੰਗਜ ਜਿਹੜੇ ਆਪਣੀ ਪਾਰਟੀ ਦਾ ਵਿਰੋਧ ਕਰਦੇ ਨੇ ਉਹ ਕੌਣ ਨੇ ਜਿਸ ਦਾ ਤੋਂ ਆਦਰ ਸਮੇਂ ਵਿੱਚ ਕੁਝ ਨਹੀਂ ਹੋਇਆ ਤੇ ਉਹ ਅੱਜ ਈਰਖਾ ਪਾਉਂਦਾ ਕਰਦੇ ਨੇ ਵੀ ਭਾਈ ਆਦਰ ਪਾਲ ਸਿੰਘ ਦੀ ਅਗਵਾਈ ਵਿੱਚ ਇੰਨਾ ਕੁਕਤੇ ਹੋਇਆ ਬੜੀਆਂ ਜੜੀਆਂ ਕੋਈ ਹੋਰ ਚੇਜਾਂ ਜਿਹੜੀ ਆਲੇ ਕੋਈ ਵਿਰੋਧ ਕਰਦੇ ਨੇ ਉਹ ਨੇ ਜਿਹੜੇ ਸਰਕਾਰਾਂ ਤੋਂ ਪੈਸਾ ਲਾ ਕੇ ਸਾਰਾ ਕੁੱਤ ਕਰਦੇ ਨੇ